Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਬੜਾ ਅਚੰਭਾ ਹੈ ਕਿ ਜਾਖੜ ਸਾਹਿਬ ਅੱਜ ਗਵਰਨਰ ਸਾਹਿਬ ਨੂੰ ਮਿਲੇ ਆ। ਦੇਖੋ ਜਾਖੜ ਸਾਹਿਬ, ਜੇ ਤੇ ਤੁਸੀਂ ਵਾਕਈ ਸੀਰੀਅਸ ਹੋ ਕਿ ਜਿਹੜੀ ਇਹ ਨਸ਼ੇ ਦਾ ਮਸਲਾ ਹੈ ਉਹਨੂੰ ਲੈ ਕੇ, ਤੇ ਫਿਰ ਇਹਦੇ 'ਚ ਸਭ ਤੋਂ ਵੱਡਾ ਜਿਹੜਾ ਕਾਰਨ ਸਮਝ ਆਇਆ ਤੇ ਉੱਥੇ ਮੀਥੋਨੋਲ ਹੈ, ਜਿਹੜੀ ਕਿ ਆਨਲਾਈਨ ਅਵੇਲੇਬਲ ਹੈ। ਦੇਸ਼ 'ਚ ਤੁਹਾਡੀ ਸਰਕਾਰ ਹੈ, ਕਿਉਂ ਨਹੀਂ ਜਾਖੜ ਸਾਹਿਬ ਤੁਸੀਂ ਭਾਰਤ ਸਰਕਾਰ ਨੂੰ ਕਹਿ ਕੇ ਕੋਈ ਸਟ੍ਰਿਕਟ ਗਾਈਡਲਾਈਨਸ ਮੀਥੋਨੋਲ ਦੀ ਵਿਕਰੀ ਤੇ ਜਿਹੜੀਆਂ ਹੈ ਜਾਰੀ ਕਰਵਾਈਆਂ ਜਾਣ? ਉਹ ਤੇ ਸਾਰੇ ਥਾਂ। ਸੁਨੀਲ ਜਾਖੜ ਸਾਹਿਬ ਆਪਣੇ ਆਪ ਨੂੰ ਬੀਜੇਪੀ 'ਚ ਸਟੈਬਲਿਸ਼ ਕਰਨ ਦੇ ਚੱਕਰ 'ਚ ਇੰਨੇ ਤਿਲਮਲਾਏ ਪਏ ਆ, ਇੰਨੇ ਮਤਲਬ ਹਤਾਸ਼ ਨਿਰਾਸ਼ ਹੈ ਕਿ ਉਹ ਕੁਝ ਵੀ ਊਲ ਜਲੂਲ ਬੋਲੀ ਜਾਂਦੇ ਆ। ਦੇਖੋ, ਜਿੱਥੋਂ ਤੱਕ ਗੱਲ ਹੈ, ਜਿਹੜਾ ਸ਼ਰਾਬ ਕਾਂਡ ਮਜੀਠੇ 'ਚ ਹੋਇਆ ਬਹੁਤ ਮੰਦਭਾਗਾ ਹੋਇਆ ਔਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਇਮੀਡੀਏਟਲੀ ਜਿੰਨੇ ਵੀ ਅਫਸਰ, ਜਿਹੜੇ ਜਿਹੜੇ ਲੋਕ ਉੱਥੇ ਜ਼ਿੰਮੇਵਾਰ ਸੀ, ਠੇਕੇਦਾਰ ਹੋਵੇ, ਐਕਸਾਈਜ਼ ਦੇ ਅਫਸਰ ਹੋਣ, ਪੁਲਿਸ ਦੇ ਅਫਸਰ ਹੋਣ, ਇਮੀਡੀਏਟਲੀ ਵਿਦਇਨ 6 ਆਵਰਸ, 6 ਘੰਟਿਆਂ ਦੇ ਅੰਦਰ ਅੰਦਰ ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਨੇ ਐਕਸ਼ਨ ਲਿਆ। ਔਰ ਅੱਗੇ ਵੀ ਜਿਹੜਾ ਵੀ ਕੋਈ ਇਹਦੇ ਨਾਲ ਸੰਬੰਧਿਤ ਬੰਦਾ ਕੋਈ ਵੀ ਜੁੜੂਗੇ ਤਾਰ ਤੇ ਕੋਈ ਬਖਸ਼ਿਆ ਨਹੀਂ ਜਾਊਗਾ। ਲੇਕਿਨ ਬੜੀ ਇਸ ਗੱਲ ਦੀ ਮੈਨੂੰ ਵੀ ਬੜਾ ਅਚੰਭਾ ਹੈ ਕਿ ਜਾਖੜ ਸਾਹਿਬ ਅੱਜ ਗਵਰਨਰ ਸਾਹਿਬ ਨੂੰ ਮਿਲੇ ਆ। ਦੇਖੋ ਜਾਖੜ ਸਾਹਿਬ, ਜੇ ਤੇ ਤੁਸੀਂ ਵਾਕਈ ਸੀਰੀਅਸ ਹੋ ਕਿ ਜਿਹੜੀ ਇਹ ਨਸ਼ੇ ਦਾ ਮਸਲਾ ਹੈ ਉਹਨੂੰ ਲੈ ਕੇ, ਤੇ ਫਿਰ ਇਹਦੇ 'ਚ ਸਭ ਤੋਂ ਵੱਡਾ ਜਿਹੜਾ ਕਾਰਨ ਸਮਝ ਆਇਆ ਤੇ ਉੱਥੇ ਮੀਥੋਨੋਲ ਹੈ, ਜਿਹੜੀ ਕਿ ਆਨਲਾਈਨ ਅਵੇਲੇਬਲ ਹੈ। ਦੇਸ਼ 'ਚ ਤੁਹਾਡੀ ਸਰਕਾਰ ਹੈ, ਕਿਉਂ ਨਹੀਂ ਜਾਖੜ ਸਾਹਿਬ ਤੁਸੀਂ ਭਾਰਤ ਸਰਕਾਰ ਨੂੰ ਕਹਿ ਕੇ ਕੋਈ ਸਟ੍ਰਿਕਟ ਗਾਈਡਲਾਈਨਸ ਮੀਥੋਨੋਲ ਦੀ ਵਿਕਰੀ ਤੇ ਜਿਹੜੀਆਂ ਹੈ ਜਾਰੀ ਕਰਵਾਈਆਂ ਜਾਣ? ਉਹ ਤੇ ਸਾਰੇ ਥਾਂ ਮਿਲ ਰਹੀ ਹੈ। ਪਿੱਛੇ ਜੇ ਪੰਜਾਬ ਦੇ ਫਾਈਨੈਂਸ ਮਿਨਿਸਟਰ ਸਾਹਿਬ ਚੀਮਾ ਸਾਹਿਬ ਨੇ ਵੀ ਭਾਰਤ ਸਰਕਾਰ ਨੂੰ ਚਿੱਠੀ ਲਿਖੀ ਹੈ ਕਿ ਇਹਦੀ ਵਿਕਰੀ ਨੂੰ ਲੈ ਕੇ ਸਟ੍ਰਿਕਟ ਗਾਈਡਲਾਈਨਾਂ ਜਾਰੀ ਕੀਤੀਆਂ ਜਾਣ ਭਾਰਤ ਸਰਕਾਰ ਵੱਲੋਂ। ਇਹਦੀ ਅਵੇਲੇਬਿਲਟੀ ਆਮ ਔਰ ਇਹੀ ਕਾਰਨ ਹੈ ਨਕਲੀ ਸ਼ਰਾਬ ਦਾ। ਉਸ ਪਾਸੇ ਤੁਸੀਂ ਬੋਲਣ ਨੂੰ ਤਿਆਰ ਨਹੀਂ ਹੋ ਔਰ ਤੁਸੀਂ ਮਤਲਬ ਹਲਕੇ ਤੋਂ ਹਲਕੇ ਦਰਜੇ ਦੀ ਸ਼ਬਦਾਵਲੀ ਵਰਤਦੇ ਹੋ ਜਦੋਂ ਤੁਸੀਂ ਗਵਰਨਰ ਨੂੰ ਮਿਲ ਕੇ ਆਉਂਦੇ ਹੋ। ਉਹ ਤੁਹਾਡੀ ਹਤਾਸ਼ਾ, ਨਿਰਾਸ਼ਾ, ਜੋ ਤੁਹਾਡਾ ਇਸ ਟਾਈਮ ਜਿਹੜੀ ਤਰਲੋ ਮੱਛੀ ਹੋਏ ਪਏ ਹੋ ਬੀਜੇਪੀ ਚ ਆਪਣੇ ਆਪ ਨੂੰ ਸਟੈਬਲਿਸ਼ ਕਰਨ ਲਈ, ਕਿਉਂਕਿ ਬੀਜੇਪੀ ਤੁਹਾਨੂੰ ਆਪਣਾ ਪ੍ਰਧਾਨ ਨਹੀਂ ਮੰਨਦੀ ਔਰ ਅਫੀਸ਼ੀਅਲੀ ਅਨਅਫੀਸ਼ੀਅਲੀ ਕੋਈ ਵੀ ਤੁਹਾਡੇ ਕੋਲ ਇਸ ਟਾਈਮ ਪੋਜੀਸ਼ਨ ਨਹੀਂ ਹੈ। ਸੋ ਮੇਰਾ ਕਹਿਣ ਤੋਂ ਭਾਵ ਹੈ, ਅਗਰ ਜਾਖੜ ਸਾਹਿਬ ਵਾਕਈ ਤੁਸੀਂ ਇਸ ਮਸਲੇ ਨੂੰ ਲੈ ਕੇ ਸੀਰੀਅਸ ਹੋ, ਗੰਭੀਰ ਹੋ, ਤੇ ਮੀਥੋਨੋਲ ਦੀ ਜਿਹੜੀ ਵਿਕਰੀ ਆਮ ਹੋਈ ਪਈ ਹੈ, ਜਿਹੜਾ ਸਭ ਤੋਂ ਵੱਡਾ ਕਾਰਨ ਬਣ ਰਿਹਾ ਹੈ, ਜਿਹਦੇ ਤੇ ਗਾਈਡਲਾਈਨਾਂ, ਕੋਈ ਵੀ ਪਾਲਿਸੀ ਆ ਉਹ ਭਾਰਤ ਸਰਕਾਰ ਨੇ ਬਣਾਉਣੀ ਆ, ਉਹਦੇ ਤੇ ਜਾ ਕੇ ਕਿਉਂ ਨਹੀਂ ਇਸ ਇਸ਼ੂ ਨੂੰ ਲੈ ਕੇ ਟੇਕ ਅਪ ਭਾਰਤ ਸਰਕਾਰ ਨਾਲ ਕਿਉਂ ਨਹੀਂ ਕਰਦੇ? ਉਧਰ ਤੁਸੀਂ ਪਿਛਲੇ ਦੇਖ ਰਹੇ ਸੀ, ਇੱਕ ਸ਼ਬਦ ਵੀ ਤੁਹਾਡੇ ਕੋਲ ਨਹੀਂ ਨਿਕਲਦਾ।